हाँ, इसको बाहर रख कर आइए, डस्टबिन में फेंक दो। ये क्या आँख है नहीं है, रोज का काम है। ये वाला है। और ये निकालो, ये ये क्या ये क्या झूठ क्यों बोलते हो?
ਆ ਕੀ ਹੈ?
झूठ ना बोलो बेटा, हम बोल रहे हैं ना तुम्हारे पास है।
इसमें है ना, इसको इसको डस्टबिन में फेंक दो।
डस्टबिन में सामने फेंको। दिखाइए दिखाइए दिखाइए।
हाँ, बाहर डस्टबिन।
ਦਿਖਾਈਏ, ਦਿਖਾਈਏ, क्या है?
हाँ, इसको डस्टबिन में फेंक दो।
ਜਿਹੜਾ ਨਾਕਾ ਉਹ ਨਿਹੰਗ ਫੌਜਾਂ ਵੱਲੋਂ ਲਗਾਇਆ ਗਿਆ ਅਤੇ ਇਸ ਦੇ ਵਿੱਚ ਇਹ ਚੈਕਿੰਗ ਜਿਹੜੀ ਹੈ ਕਰ ਰਹੇ ਹੈ ਵੀ ਕਿਸੇ ਕੋਲ ਕੋਈ ਵੀ ਨਸ਼ੀਲਾ ਪਦਾਰਥ ਜਿਹੜਾ ਮਿਲਦਾ।
इसको डस्टबिन में फेंक दीजिए।
डस्टबिन में फेंक।
अच्छा ठीक। ये चुनौती को डस्टबिन में फेंक
ਅਸੀਂ ਉਹਨੂੰ ਹੀ ਕਹਿਣਾ ਵਾਹਿਗੁਰੂ ਜੀ ਜਿਹਦੇ ਕੋਲੇ ਆ, ਅਸੀਂ ਦੂਜੇ ਆਦਮੀ ਨੂੰ ਨਹੀਂ ਕਹਿੰਦੇ। इसको बाहर निकाला हो डस्टबिन।
ਜ਼ਿਆਦਾਤਰ ਸੰਗਤ ਜਿਹੜੀ ਆ ਉਹ ਨਹੀਂ ਲੈ ਕੇ ਆਉਂਦੀ, ਕਿਉਂਕਿ ਸਿਆਣੀ ਸੰਗਤ ਹੈ, ਕਈ ਵਾਰੀ ਕਿਸੇ ਨੂੰ ਨਹੀਂ ਪਤਾ ਹੁੰਦਾ।
ਫਿਰ ਉਹਨੂੰ ਬੜੇ ਪਿਆਰ ਸਤਿਕਾਰ ਨਾਲ ਸਾਈਡ ਤੇ ਖੜ ਕੇ ਫਿਰ ਦੱਸ ਦਈਦਾ, ਸਾਰਾ ਗਾਈਡ ਕਰ ਦਈਦਾ, ਉਹ ਸਮਝ ਜਾਂਦਾ ਵੀ ਨਹੀਂ ਠੀਕ ਹੈ, ਗੁਰੂ ਮਹਾਰਾਜ ਦੀ ਮਰਿਆਦਾ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਹੋਰ gurdwara sahib ਦੇ ਵਿੱਚ ਇਸ ਤਰੀਕੇ ਦਾ ਜਿਹੜਾ ਨਾਕਾ ਉਹ ਲੱਗਣਾ ਚਾਹੀਦਾ ਹੈ ਜਾਂ ਨਹੀਂ ਲੱਗਣਾ ਚਾਹੀਦਾ? धक्का तो नहीं करते? आराम से पूछते हैं ना बड़े?
जी हाँ हाँ, कोई दिक्कत नहीं, कहीं कोई गड़बड़ी नहीं।
बड़े आराम से पूछते हैं आपको?
जी हाँ हाँ।
ਤਾਂ ਇਹ ਦੇਖ ਸਕਦੇ ਹੋ, ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਕੁਝ ਹੈ ਕਿ ਨਹੀਂ। ਪਹਿਲਾਂ ਉਸਨੇ ਮਨਾ ਕਰ ਦਿੱਤਾ, ਪਰ ਉਸ ਕੋਲ ਜਦੋਂ ਚੈਕਿੰਗ ਕੀਤੀ ਗਈ ਤਾਂ ਕੁਝ ਨਿਕਲਿਆ ਤੇ ਤੰਬਾਕੂ ਨਿਕਲਿਆ, ਫਿਰ ਉਹ ਸੁੱਟਣ ਜਾ ਰਹੇ ਨੇ।
ਜਿੱਦਾਂ ਕਈਆਂ ਕੋਲ ਸਿਗਰਟ ਵੀ ਹੁੰਦੀ, ਸਿਗਰਟ ਵਾਲੀ ਡੱਬੀ ਵੀ ਹੁੰਦੀ, ਉਹ ਵੀ ਆਪਾਂ ਵੇਖ ਲਈਦੀ ਵੀ ਇਹਦੇ ਕੋਲ ਸਮਾਨ ਹੈਗਾ ਉਹ।
ਮਨਾ ਕਰਨ ਦੇ ਬਾਅਦ ਜੇ ਸ਼ੱਕ ਹੁੰਦਾ ਫਿਰ ਚੈੱਕ
ਫਿਰ ਚੈੱਕ ਕਰਦੇ। ਹਾਂਜੀ।
ਲਾਈਵ ਦੇ ਵਿੱਚ, ਇਹ ਵੀਡੀਓ ਦੇ ਵਿੱਚ ਲਗਾਤਾਰ ਤੁਸੀਂ ਵੀ ਕਮੈਂਟਾਂ ਦੇ ਵਿੱਚ ਲਗਾਤਾਰ ਦੱਸਦੇ ਜਾਓ ਵੀ ਕੀ ਇਹ ਚੈਕਿੰਗ ਜਿਹੜੀ ਆ ਹੋਰ ਵੀ gurdwara sahib ਦੇ ਵਿੱਚ ਇਸ ਤਰੀਕੇ ਨਾਲ ਹੋਣੀ ਚਾਹੀਦੀ ਆ ਜਾਂ ਨਹੀਂ ਹੋਣੀ ਚਾਹੀਦੀ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਅੱਜ ਗੁਰਪੁਰਬ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਪਹਿਲਾਂ ਤਾਂ ਗੁਰਪੁਰਬ ਦੀਆਂ ਬਹੁਤ-ਬਹੁਤ ਲੱਖ ਲੱਖ ਵਧਾਈਆਂ ਦਿੰਦੇ ਹਾਂ, ਪਰ ਤੁਹਾਨੂੰ ਦੂਜੀ ਜਿਹੜੀ ਅਸੀਂ ਤਖਤ ਸ੍ਰੀ ਪਟਨਾ ਸਾਹਿਬ ਤੋਂ ਤਸਵੀਰਾਂ ਉਹ ਦਿਖਾਣ ਜਾ ਰਹੇ ਹਾਂ ਵੀ ਫਰੰਟ ਤੇ ਹੀ ਨਿਹੰਗ ਸਿੰਘਾਂ ਦਾ ਜਿਹੜਾ ਉਹ ਨਾਕਾ ਲੱਗਿਆ ਹੋਇਆ, ਵੀ ਕਿਸ ਤਰੀਕੇ ਨਾਲ ਇਹ ਚੈਕਿੰਗ ਕਰਾ ਰਹੇ ਕਰ ਰਹੇ ਨੇ, ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪਰ ਇਹ ਵੀ ਲਗਾਤਾਰ ਦੱਸਦੇ ਜਾਓ ਵੀ ਕੀ ਪੂਰੇ ਪੰਜਾਬ ਦੇ ਵਿੱਚ ਐਦਾਂ ਨਾਕਾ ਲੱਗਣਾ ਚਾਹੀਦਾ ਹੈ ਜਾਂ ਨਹੀਂ ਲੱਗਣਾ ਚਾਹੀਦਾ, ਕਿ ਬਾਕੀ ਗੁਰਦੁਆਰਿਆਂ ਦੇ ਵਿੱਚ ਵੀ ਇਸ ਤਰੀਕੇ ਨਾਲ ਨਾਕਾ ਜਿਹੜਾ ਹੈ ਉਹ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ। ਤਾਂ ਦੇਖ ਸਕਦੇ ਹੋ ਵੀ ਇਹ ਇੱਥੇ ਚੈਕਿੰਗ ਕਰ ਰਹੇ ਨੇ, ਇਹ ਦੇਖਦੇ ਨੇ ਵੀ ਕਿਸੇ ਕੋਲ ਕੋਈ ਨਸ਼ੀਲਾ ਪਦਾਰਥ ਕੁਝ ਹੈ ਤਾਂ ਨਹੀਂ। ਕੋਈ ਕਈ ਵਾਰੀ ਇਹੋ ਜਿਹੀਆਂ ਕੰਪਲੇਂਟ ਸੁਣਨ ਨੂੰ ਮਿਲਦੀਆਂ ਸੀ ਸਨ ਵੀ ਇੱਥੇ ਲੋਕਾਂ ਕੋਲ ਜਿਹੜੇ ਆ ਨਸ਼ੀਲੇ ਪਦਾਰਥ ਜੇਬ ਦੇ ਵਿੱਚ ਹੁੰਦੇ ਸੀ, ਤਾਂ ਉਸ ਨੂੰ ਚੈੱਕ ਕੀਤਾ ਜਾਂਦਾ ਹੈ, ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਪਿਆਰ ਨਾਲ ਕਿਹਾ ਜਾਂਦਾ ਹੈ ਅਤੇ ਜੇ ਕੋਈ ਸੁੱਟ ਦਿੰਦਾ ਪਿਆਰ ਨਾਲ ਕਿਹਾ ਜਾਂਦਾ ਵੀ ਤੁਸੀਂ gurdwara sahib ਦੇ ਵਿੱਚ ਇਸ ਤਰੀਕੇ ਨਾਲ ਨਸ਼ੀਲੇ ਪਦਾਰਥ ਲੈ ਕੇ ਨਹੀਂ ਜਾ ਸਕਦੇ। ਤਾਂ ਚੈਕਿੰਗ ਦੀਆਂ ਤਸਵੀਰਾਂ ਤੁਹਾਡੇ ਨਾਲ, ਜਿਹੜੇ ਨਾਕੇ ਦੀ ਤਸਵੀਰਾਂ ਉਹ ਸਾਂਝੀਆਂ ਕਰ ਰਹੇ ਹਾਂ, ਉਹ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਤਾਂ ਨਿਹੰਗ ਫੌਜ ਨਾਲ ਵੀ ਲਗਾਤਾਰ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੀ ਚੈਕਿੰਗ ਹੋ ਰਹੀ ਹੈ। ਮੇਰਾ ਕੈਮਰਾ ਪਰਸਨ ਹੈਪੀ ਜਿਹੜਾ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈ। ਦੇਖ ਸਕਦੇ ਹੋ ਵੀ ਬੜੇ ਪਿਆਰ ਨਾਲ ਪਹਿਲਾਂ ਪੁੱਛਿਆ ਜਾਂਦਾ ਹੈ, ਪਿਆਰ ਨਾਲ ਪੁੱਛਿਆ ਜਾਂਦਾ ਹੈ, ਪਰ ਜਿਹਦੇ ਨਾਲ ਸ਼ੱਕ ਹੁੰਦਾ ਹੈ ਫਿਰ ਉਸ ਦੀ ਚੈਕਿੰਗ ਵੀ ਜਿਹੜੀ ਕੀਤੀ ਜਾਂਦੀ ਆ। ਤਾਂ ਗੁਰੂ ਸਾਹਿਬ ਫ- ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂ, ਬਾਬਾ ਜੀ ਦੱਸੋ ਵੀ ਚੈਕਿੰਗ, ਮੈਂ ਪਿਛਲੇ ਸਾਲ ਵੀ ਆਇਆ ਸੀ, ਉਦੋਂ ਵੀ ਚੱਲ ਰਹੀ ਸੀ, ਨਾਕਾ ਜਿਹੜਾ ਉਸ ਹਿਸਾਬ ਨਾਲ ਵੀ ਲੱਗਿਆ ਹੋਇਆ ਸੀਗਾ। ਤੇ ਆ ਇੱਕ ਮਿੰਟ, ਤਾਂ ਇਹ ਜਿਹੜੀਆਂ ਜੇਬਾਂ ਸਾਰਿਆਂ ਦੀ ਚੈੱਕ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜੇ ਸ਼ੱਕ ਹੁੰਦਾ ਹੈ, ਪਹਿਲੀ ਗੱਲ ਸ਼ੱਕ ਹੁੰਦਾ ਤਾਂ ਚੈੱਕ ਕਰਦੇ ਨੇ, ਪਹਿਲਾਂ ਪਿਆਰ ਨਾਲ ਹੀ ਗੱਲ ਕਰਦੇ ਆ। ਬਾਬਾ ਜੀ, ਇਹ ਨਾਕਾ ਲਾਉਣ ਦਾ ਅਸਲ ਦੇ ਵਿੱਚ ਮਹੱਤਵ ਕੀ ਹੈ, ਇਸ ਦੇ ਬਾਰੇ ਵੀ ਜਾਣਕਾਰੀ ਦੇ ਦਿਓ ਅਹ ਵੀ ਤੇ ਕਿੰਨੇ ਦੇਰ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਾਛੋਂ ਇੱਥੇ ਇੱਕ ਸਾਲ ਹੋ ਗਿਆ ਸਾਡੀ ਡਿਊਟੀ ਲਾਈ ਦਲ ਪੰਥ ਵੱਲੋਂ ਤੇ ਅਕਾਲ ਤਖਤ ਸਾਹਿਬ ਵੱਲੋਂ। ਅਸੀਂ ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ ਦੀਆਂ ਫੌਜਾਂ ਵਾਂ, ਜਿੰਨੇ ਇੱਥੇ nihang singh ਵਿੱਚ ਜਿਹੜੇ ਇੱਥੇ ਡਿਊਟੀ ਕਰ ਰਹੇ ਆ, ਕਿਉਂਕਿ ਸਾਡੀ ਡਿਊਟੀ ਇਹੀ ਆ ਕਿ ਜਿਹੜਾ ਕੋਈ ਬੱਚਾ, ਕੋਈ ਭਟਕੇ ਬੱਚੇ ਆ, ਤੰਬਾਕੂ ਲਿਆਉਂਦੇ ਆ, ਨਸ਼ੇ ਕਰਦੇ ਆ, ਸ਼ਰਾਬ ਪੀ ਕੇ gurdwara sahib ਵਿੱਚ ਪ੍ਰਯੋਗ ਕਰਦੇ ਆ, ਪਹਿਲੇ ਹਰ ਇੱਕ ਗੱਲ ਦੇ ਨਾਲ ਉਹਨਾਂ ਨੂੰ ਪ੍ਰੇਮ ਦੇ ਨਾਲ ਸਾਂਭਿਆ ਜਾਂਦਾ, ਗੱਲ ਕੀਤੀ ਜਾਂਦੀ ਆ ਕਿ ਤੂੰ ਕੋਈ ਐਸਾ ਨਸ਼ਾ ਨਹੀਂ ਹੋਣਾ ਚਾਹੀਦਾ ਜਿਹਦੇ ਨਾਲ ਮਤਲਬ ਕਿ ਸਾਡੇ ਇੱਥੇ ਸਿੱਖ ਧਰਮ ਨੂੰ ਠੇਸ ਪਹੁੰਚੇ। ਜਿਹੜਾ ਮੰਨਦਾ ਵਾ ਠੀਕ ਹੈ, ਚੜ੍ਹਦੀ ਕਲਾ। ਬਾਕੀ ਹਰ ਇੱਕ ਬੱਚੇ ਨੂੰ ਪ੍ਰੇਮ ਦੇ ਨਾਲ ਜੇ ਜੇ ਕਿਤੇ ਸ਼ੱਕ ਪੈਂਦਾ ਵਾ ਉਹਦੀ ਤਲਾਸ਼ੀ ਕਰੀਦੀ ਆ। ਹਰ ਜਿਹੜੇ ਆਮ ਬੰਦੇ ਨੂੰ ਪੁੱਛ ਲਈਦਾ ਵੀ ਭਾਊ ਕੋਈ ਨਸ਼ਾ, ਕੋਈ ਤੰਬਾਕੂ, ਇਹ ਜਿਹੀ ਚੀਜ਼ ਦਾ ਸੇਵਨ ਤਾਂ ਨਹੀਂ ਤੇਰੇ ਕੋਲ ਕੋਈ ਹੈਗਾ, ਤੇ ਜੇ ਕੋਈ ਹੁੰਦਾ ਵੀ ਆ ਉਹਨਾਂ ਆਖਦਾ ਬਜਾ ਤੂੰ ਬਾਹਰ ਛੱਡਿਆ, ਉਹ ਬਾਹਰ ਛੱਡ ਆਉਂਦਾ ਵਾ। ਬਾਕੀ ਇਹੋ ਜਿਹਾ ਕੋਈ ਇਹੋ ਜਿਹੇ ਸੰਗਤ ਨੂੰ ਡਰਾਉਣ ਧਮਕਾਉਣ ਦੀ ਜਿਹੜੇ ਗੱਲਾਂ ਬਾਤਾਂ ਇਹੋ ਜਿਹਾ ਕੋਈ ਨਹੀਂ ਆ, ਕਿਉਂਕਿ ਆਪਾਂ ਤੇ ਗੁਰੂ ਦੇ ਸਿੱਖ ਆ, ਸਾਡੇ ਘਰੇ ਆਏ ਆ, ਸਾਡੇ ਗੁਰੂ ਗੋਬਿੰਦ ਸਿੰਘ ਦਾ ਪਿਤਾ ਜੀ ਦਾ ਸਾਡੇ ਘਰ ਘਰ ਆ। ਅਸੀਂ ਸੰਗਤਾਂ ਨੂੰ ਡਰਾਉਣਾ ਥੋੜੀ ਆ, ਅਸੀਂ ਤੇ ਉਹਨਾਂ ਦਾ ਸਤਿਕਾਰ ਕਰਨਾ ਆਇਆ ਦਾ। ਪਰ ਇਹ ਆ ਵੀ ਨਸ਼ੇ ਤੇ ਕੰਟਰੋਲ ਜ਼ਰੂਰ ਕਰਾਂਗੇ, ਜਿਹੜਾ ਜਿਸ ਤਰ੍ਹਾਂ ਕੋਈ ਸ਼ਰਾਬ ਪੀ ਕੇ ਨਾ ਆਵੇ, ਕੋਈ ਤੰਬਾਕੂ ਲੈ ਕੇ ਨਾ ਆਵੇ, ਕੋਈ ਬੀੜੀ ਵਗੈਰਾ, ਕੋਈ ਹੋਰ ਜਿਸ ਤਰ੍ਹਾਂ ਨਸ਼ਾ ਪਦਾਰਥ ਆ, ਇਹੋ ਜਿਹੀਆਂ ਚੀਜ਼ਾਂ ਦਾ ਕੋਈ ਸੇਵਨ ਨਾ ਕਰਕੇ ਆਵੇ, ਉਹਨੂੰ ਮਨੇ ਕਰੀਦਾ। ਬਾਕੀ ਸਾਡਾ ਕਿਸੇ ਨੂੰ ਕੋਈ ਡਰਾਉਣ ਧਮਕਾਉਣ ਦਾ ਕੋਈ ਗੱਲਬਾਤ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਤਾਂ ਦੇਖ ਸਕਦੇ ਹੋ ਤਸਵੀਰਾਂ ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਹਿਸਾਬ ਨਾਲ ਵੀ ਬੜੇ ਪਿਆਰ ਨਾਲ ਸੰਗਤ ਨਾਲ ਗੱਲ ਕੀਤੀ ਜਾਂਦੀ ਹੈ, ਉਹਨਾਂ ਤੋਂ ਪੁੱਛਿਆ ਜਾਂਦਾ ਜ਼ਰੂਰ। ਕਈ ਵਾਰੀ ਪੁੱਛਣਾ ਵੀ ਕਈਆਂ ਵਾਸਤੇ ਜ਼ਰੂਰ ਮੈਂ ਕਹਿ ਦਿੰਦਾ ਕਿ ਕਹਿੰਦੇ ਆ ਵੀ ਆਫੈਂਡ ਕਰ ਦਿੱਤਾ, ਪਰ ਪੁੱਛਣਾ ਜ਼ਰੂਰੀ ਵੀ ਹੈ, ਕਿਉਂਕਿ ਇੱਥੇ ਅਸੀਂ ਵੀ ਬੜੀ ਵਾਰੀ ਦੇਖਿਆ ਵੀ ਲੋਕਾਂ ਕੋਲ ਜਿਹੜੇ ਆ ਨਸ਼ੀਲੇ ਪਦਾਰਥ ਕਈ ਵਾਰੀ ਹੁੰਦੇ ਨੇ, ਤਾਂ ਉਹ ਚੈੱਕ ਜਿਹੜਾ ਦੇਖ ਸਕਦੇ ਹੋ ਵੀ ਚੈਕਿੰਗ ਵੀ ਕਈ ਵਾਰੀ ਜੇ ਤੇ ਸ਼ੱਕ ਹੁੰਦਾ ਉਹਦੀ ਪ੍ਰੋਪਰਲੀ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਆਹ ਸਭ ਤੋਂ ਵੱਡੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ nihang singh ਜਿਹੜੇ ਨੇ ਉਹ ਦਸਤਾਰਾਂ ਵੀ ਇੱਥੇ ਜਿਹੜੀਆਂ ਨੇ ਉਹ ਜ਼ਰੂਰ ਤੁਸੀਂ ਕਹੋਗੇ ਪਰਨਾ, ਪਰ ਪਰਨਾ ਵੀ ਹੈ, ਪਰਨੇ ਦੇ ਹਿਸਾਬ ਦੇ ਨਾਲ ਇਹਦੀ ਥੋੜ੍ਹਾ ਜਿਹਾ ਪਰਨਾ ਜਿਹੜਾ ਨਹੀਂ ਸੈੱਟ ਸੀ ਤਾਂ ਉਹਨੂੰ ਵੀ ਪ੍ਰੋਪਰਲੀ ਸੈੱਟ ਕਰਕੇ ਭੇਜਿਆ। ਤਾਂ ਜ਼ਰੂਰ ਲੋਕੀ ਕਮੈਂਟ ਵੀ ਬੜੇ ਕਰ ਦਿੰਦੇ ਆ, ਕਹਿੰਦੇ ਆ ਵੀ ਆਹ ਨਾਕਾ ਕਾਹਦੇ ਵਾਸਤੇ ਆ, ਇਹਨੂੰ ਕਾਹਦੇ ਵਾਸਤੇ ਲਗਾਇਆ, ਇਹਦੀ ਤਾਂ ਕੋਈ ਲੋੜ ਨਹੀਂ, ਡਰਾ ਰਹੇ ਹੋ ਤੁਸੀਂ। ਪਰ ਇਹ ਸੰਗਤ ਨੂੰ ਅਸਲ ਦੇ ਵਿੱਚ ਜਿਹੜਾ ਹੈ ਉਹ ਡਰਾਇਆ ਨਹੀਂ ਜਾ ਰਿਹਾ, ਸਿਰਫ ਪੁੱਛਿਆ ਜਾ ਰਿਹਾ ਵੀ ਤੁਹਾਡੇ ਕੋਲ ਕੁਝ ਨਸ਼ੀਲਾ ਪਦਾਰਥ ਕੁਛ ਇਹੋ ਜਿਹਾ ਸੇਵਨ ਤਾਂ ਨਹੀਂ ਕਰਦੇ, ਇਸ ਟਾਈਮ ਤੁਹਾਡੇ ਕੋਲ ਹੈ ਤਾਂ ਨਹੀਂ। ਤਾਂ ਪਿਛਲੇ ਸਾਲ ਨਾਲੋਂ ਹੁਣ ਦੇ ਵਿੱਚ ਮੈਨੂੰ ਵੀ ਅਸਲ ਦੇ ਵਿੱਚ ਬੜਾ ਫਰਕ ਨਜ਼ਰ ਆ ਰਿਹਾ। ਤਾਂ ਤੁਹਾਨੂੰ ਹੁਣ ਜਿਹੜੇ ਕਹਿੰਦੇ ਆ ਵੀ ਹਾਂ ਇਹ ਕਿਉਂ ਜ਼ਰੂਰੀ ਹੈ, ਕਾਹਦੇ ਵਾਸਤੇ ਆ? ਆ ਬਾਬਾ ਜੀ, ਇਹਦੇ ਕੋਲ ਕੀ ਨਿਕਲਿਆ, ਕੀ ਨਿਕਲਿਆ?
ਵਾਹਿਗੁਰੂ ਜੀ ਤੰਬਾਕੂ ਸੀ ਜੀ ਵਾਹਿਗੁਰੂ ਜੀ, ਪਲਾਸਟਿਕ ਦੀ ਡੱਬੀ ਦੇ ਵਿੱਚ ਹੁੰਦਾ ਜਿਹੜਾ। ਹਾਂਜੀ।
ਤੇ ਹੁਣ ਆਪੇ ਆਰਾਮ ਨਾਲ ਮੰਨ ਕੇ ਚਲਾ ਗਿਆ, ਆਰਾਮ ਨਾਲ ਹੀ ਲੈ ਗਿਆ।
ਹਾਂਜੀ ਹਾਂਜੀ ਵਾਹਿਗੁਰੂ ਜੀ, ਹਾਂਜੀ ਹਾਂਜੀ ਹਾਂਜੀ। ਆਪਾਂ ਜ਼ਿਆਦਾ ਖਾਸ ਕਰਕੇ ਪੁੱਛੀਦਾ ਉਹਨੂੰ ਜਿਹਦੇ ਕੋਲ ਵਾਹਿਗੁਰੂ ਜੀ ਹੋਵੇ, ਬਾਕੀ ਸੰਗਤ ਨੂੰ ਤਾਂ ਪੁੱਛੀਦਾ ਵਾ, ਤੇ ਜਦ ਤੱਕ ਸਾਨੂੰ ਜ਼ਿਆਦਾ ਸ਼ੱਕ ਹੋ ਜੇ ਫਿਰ ਉਹਨੂੰ ਆਪਾਂ ਘੇਰ ਹੀ ਲਈਦਾ ਵਾ ਜੀ। इसको डस्टबिन में फेंक दीजिए।
डस्टबिन में फेंक।
अच्छा ठीक। ये चुनौती को डस्टबिन में फेंक दीजिए, ठीक है।
अच्छा ठीक है,
इधर इधर नशे में डस्टबिन में डस्टबिन में, ठीक है, वहां फेंक कर आइए, हाथ धोकर आ जाइए अच्छे से, ठीक है।
इधर डस्टबिन में सीट, गुरुद्वारे में नहीं जाना, ये गुरुद्वारे में नहीं जाना, डस्टबिन में फेंक के आओ इसको। ਤਾਂ ਜਿਵੇਂ ਹੈ ਹੈ ਕੀ ਸੀ ਇਹਦੇ ਕੋਲ, ਕੀ ਸੀ?
ਬਾਈ ਜੀ ਇਹਦੇ ਕੋਲ ਤਮਾਕੂ ਸੀ ਵਾਹਿਗੁਰੂ ਜੀ।
ਅੱਛਾ,
ਹਾਂਜੀ, ਹੁਣ ਤਮਾਕੂ ਬਤੇਰੇ ਤਰ੍ਹਾਂ ਦੇ, ਪਰ ਸਾਨੂੰ ਪਤਾ ਨਹੀਂ ਕਿਹੜਾ ਵਾ, ਪਰ ਹੈਗਾ ਤਮਾਕੂ ਸੀ, ਨਸ਼ੀਲੀ ਜਿਹਾ ਚੀਜ਼ ਸੀ ਕੋਈ ਵਾਹਿਗੁਰੂ ਜੀ।
ਕਈ ਵਾਰੀ ਚਲੋ ਸੰਗਤ, ਮੈਂ ਕਹਾਂਗਾ ਵੀ ਸੰਗਤ ਨੂੰ ਦੱਸਣਾ ਵੀ ਜ਼ਰੂਰੀ ਹੈ। ਕਈ ਵਾਰੀ ਸੰਗਤ ਨੂੰ ਨਹੀਂ ਪਤਾ ਹੁੰਦਾ, ਕਈ ਲੋਕ ਕਹਿ ਦਿੰਦੇ ਆ ਕਿਉਂ ਖੜੇ ਹੋ, ਕਾਹਦੇ ਵਾਸਤੇ ਖੜੇ ਹੋ, ਵੀ ਇਹ ਨਹੀਂ ਕਰਨਾ ਚਾਹੀਦਾ, ਪਰ ਮੈਂ ਕਹਾਂਗਾ ਜ਼ਰੂਰੀ ਵੀ ਹੈ ਦੱਸਣਾ।
ਹਾਂਜੀ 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 ਵਾਹਿਗੁਰੂ ਜੀ, ਦੇਖੋ ਜਿੱਦਾਂ ਕਈ ਸੰਗਤਾਂ ਨੂੰ ਪਤਾ ਨਹੀਂ ਹੁੰਦਾ ਗੁਰੂ ਮਹਾਰਾਜ ਦੀ ਮਰਿਆਦਾ ਦਾ, ਕਈ ਸੰਗਤਾਂ ਤਾਂ ਕਹਿੰਦੇ ਨੇ ਰੁਮਾਲ ਬੰਨਣਾ ਜ਼ਰੂਰੀ ਥੋੜੀ ਆ, ਫਿਰ ਉਹਨਾਂ ਨੂੰ ਦੱਸੀਦਾ ਕਿ ਵਾਹਿਗੁਰੂ ਜੀ ਰੁਮਾਲ ਤਾਂ ਕਰਕੇ ਬੰਨਣਾ ਚਾਹੀਦਾ, ਸਾਡੇ ਗੁਰੂ ਮਹਾਰਾਜ ਦੇ ਪਰਮਪਰਾ ਸ਼ੁਰੂ ਚਲਤੀ ਆਉਂਦੀ ਆ, ਤੇ ਤਾਂ ਕਰਕੇ ਰੁਮਾਲ ਬੰਨਣਾ ਪੈਂਦਾ, ਸਿਰ ਢੱਕਣਾ ਜ਼ਰੂਰੀ ਆ। ਤੇ ਤਾਂ ਕਰਕੇ ਵਾਹਿਗੁਰੂ ਜੀ ਫਿਰ ਕਈ ਸੰਗਤਾਂ ਮੰਨਦੀਆਂ ਵੀ, ਬਹੁਤ ਸੰਗਤਾਂ ਚੜ੍ਹਦੀ ਕਲਾ ਵਾਲੀਆਂ ਆਉਂਦੀਆਂ, ਦਰਸ਼ਨ ਮੇਲੇ ਗੁਰੂ ਮਹਾਰਾਜ ਦੇ ਕਰਦੀਆਂ ਵਾ।
ਮਤਲਬ ਮੈंने ਹਜੇ ਕੈਮਰਾ ਔਨ ਕੀਤੇ ਦਸ ਮਿੰਟ ਵੀ ਨਹੀਂ ਹੋਏ, ਦੋ ਤਿੰਨ ਬੰਦੇ ਤੰਬਾਕੂ ਵਾਲੇ ਅਸੀਂ ਏਦਾਂ ਹੀ ਦੇਖ ਲਿਆ। ਮਤਲਬ ਰੋਜ਼ ਕਿੰਨੇ ਆਉਂਦੇ ਹੋਣਗੇ?
ਵਾਹਿਗੁਰੂ ਜੀ ਬਹੁਤ, ਮਤਲਬ ਕਿ ਤਕਰੀਬਨ ਅੱਸੀ ਪਰਸੈਂਟ ਖਾਂਦੇ ਸਾਰੇ।
जेब में चुनौती है ना, इसको बाहर निकाला हो डस्टबिन में, डस्टबिन में।
ਡਸਟਬਿਨ ਮੈਂ ਫੇਂਕਾ ਜੀ। ਤਕਰੀਬਨ ਤਕਰੀਬਨ ਖਾਂਦੇ ਹੀ।
ਚਲੋ ਮੈਂ
ਬਾਕੀ ਵਾਹਿਗੁਰੂ ਜੀ ਤੁਹਾਨੂੰ ਪਤਾ ਕਿਸੇ ਨੂੰ ਆਪਾਂ ਕਹਿ ਤਾਂ ਨਹੀਂ, ਡੱਕ ਤਾਂ ਨਹੀਂ ਸਕਦੇ।
ਜਿਹਨੂੰ ਅਸੀਂ ਉਹਨੂੰ ਹੀ ਕਹਿਣਾ ਵਾਹਿਗੁਰੂ ਜੀ ਜਿਹਦੇ ਕੋਲੇ ਆ, ਅਸੀਂ ਦੂਜੇ ਆਦਮੀ ਨੂੰ ਨਹੀਂ ਕਹਿੰਦੇ। ਬਸ ਉਹਨੂੰ ਅਸੀਂ ਕਹਿਣਾ ਵੀ ਤੁਹਾਡੇ ਕੋਲੇ ਤਮਾਕੂ ਆ, ਤਮਾਕੂ ਬਾਹਰ ਨਿਕਾਲੋ ਬਸ।
ਸੰਗਤ ਵੀ ਮੈਂ ਕਹਾਂਗਾ ਬੜਾ ਸਹਿਯੋਗ ਦਿੰਦੀ ਹੈ, ਬੜੇ ਆਰਾਮ ਨਾਲ ਚਲੇ ਜਾਂਦੇ ਆ।
ਹਾਂਜੀ ਹਾਂਜੀ ਵਾਹਿਗੁਰੂ ਜੀ, ਸਹੀ ਗੱਲ ਵਾਹਿਗੁਰੂ ਜੀ, ਬਹੁਤ ਸੰਗਤ ਵਿੱਚ ਪ੍ਰੇਮ ਵਾਲੀ ਸੰਗਤ।
ਬਹੁਤ ਪ੍ਰੇਮ ਵਾਲੀ ਸੰਗਤ ਆ ਜੀ।
ਪਿਛਲੇ ਸਾਲ ਨਾਲੋਂ ਹੁਣ ਫਰਕ ਆ। ਪਿਛਲੇ ਸਾਲ ਤੁਹਾਡੇ ਢੀਠ ਪੰਜ, ਮੈਂ ਵੀ ਇੱਥੇ ਹੀ ਕਵਰੇਜ ਕੀਤੀ ਸੀ ਪਿਛਲੇ ਸਾਲ, ਬੜਾ ਕਈ ਵਾਰੀ ਔਖਾਈ ਵੀ ਹੁੰਦੀ ਸੀਗੀ।
ਹਾਂਜੀ ਹਾਂਜੀ ਵਾਹਿਗੁਰੂ ਜੀ, ਕੋਈ ਸੰਗਤਾਂ ਫਿਰ ਤੁਹਾਨੂੰ ਪਤਾ ਵਿੱਚ ਆ ਜਾਂਦੇ, ਕੋਈ ਉਹੋ ਜਿਹਾ ਵੀ ਆ ਜਾਂਦਾ, ਤੇ ਫਿਰ ਉਹਨੂੰ ਬੜੇ ਪਿਆਰ ਸਤਿਕਾਰ ਨਾਲ ਸਾਈਡ ਤੇ ਖੜ ਕੇ ਫਿਰ ਦੱਸ ਦਈਦਾ, ਸਾਰਾ ਗਾਈਡ ਕਰ ਦਈਦਾ, ਉਹ ਸਮਝ ਜਾਂਦਾ ਵੀ ਨਹੀਂ ਠੀਕ ਹੈ, ਗੁਰੂ ਮਹਾਰਾਜ ਦੀ ਮਰਿਆਦਾ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਚਲੋ ਤੁਸੀਂ ਆਪਣਾ ਕੰਮ ਲੱਗੇ ਰਹੋ, ਤਸਵੀਰਾਂ ਅਸੀਂ ਦਿਖਾਉਂਦੇ ਰਹਿੰਦੇ ਹਾਂ।
ਠੀਕ ਹੈ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਦੇਖ ਸਕਦੇ ਹੋ ਵੀ ਜਿਹੜਾ ਨਾਕਾ ਉਹ ਨਿਹੰਗ ਫੌਜਾਂ ਵੱਲੋਂ ਲਗਾਇਆ ਗਿਆ ਅਤੇ ਇਸ ਦੇ ਵਿੱਚ ਇਹ ਚੈਕਿੰਗ ਜਿਹੜੀ ਹੈ ਕਰ ਰਹੇ ਹੈ ਵੀ ਕਿਸੇ ਕੋਲ ਕੋਈ ਵੀ ਨਸ਼ੀਲਾ ਪਦਾਰਥ ਜਿਹੜਾ ਮਿਲਦਾ ਉਸ ਦੀ ਲਗਾਤਾਰ ਜਿਹੜੀ ਹੈ ਇਹ ਚੈਕਿੰਗ ਕਰਦੇ ਨੇ। ਕੱਟ ਲਾ ਦੇ, ਹੁਣ ਜਿਹੜਾ ਅਗਲਾ ਬੰਦਾ ਹੋਊਗਾ ਉੱਥੋਂ ਸ਼ੁਰੂ ਕਰਾਂਗੇ। ਤਾਂ ਇਹ ਦੇਖ ਸਕਦੇ ਹੋ ਵੀ ਇੱਕ ਨੌਜਵਾਨ ਕੋਲ ਹੋਰ ਜਿਹੜਾ ਹੈ ਇਹ ਮਿਲਿਆ, ਕੁਛ ਇਹਦੇ ਕੋਲ ਸੀਗਾ ਤੰਬਾਕੂ ਸੀ। ਤਾਂ ਉਹ ਜ਼ਰੂਰ ਮੈਂ ਕਹਾਂਗਾ ਸੰਗਤ ਦੀ ਵੀ ਸੰਗਤ ਵੀ ਜਿਹੜੀ ਸੁਣਦੀ ਹੈ ਤਾਂ ਉਹ ਨਾਲ ਹੀ ਜਿਹੜੇ ਹੈ ਕਈ ਜ਼ਿਆਦਾਤਰ ਸੰਗਤ ਜਿਹੜੀ ਆ ਉਹ ਨਹੀਂ ਲੈ ਕੇ ਆਉਂਦੀ, ਕਿਉਂਕਿ ਸਿਆਣੀ ਸੰਗਤ ਹੈ, ਕਈ ਵਾਰੀ ਕਿਸੇ ਨੂੰ ਨਹੀਂ ਪਤਾ ਹੁੰਦਾ ਤਾਂ ਉਸੇ ਸਮੇਂ ਉਹ ਬਾਹਰ ਜਿਹੜਾ ਉਹ ਸੁੱਟ ਕੇ ਆਂਦਾ।
ਤਾਂ ਲਗਾਤਾਰ ਦੇਖ ਸਕਦੇ ਹੋ, ਤੁਹਾਨੂੰ ਨਾਕੇ ਦੀਆਂ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ ਵੀ ਇਸ ਹਿਸਾਬ ਨਾਲ। ਤਾਂ ਲਗਾਤਾਰ ਤੁਸੀਂ ਵੀ ਦੱਸੋ ਵੀ ਕੀ ਹੋਰ gurdwara sahib ਦੇ ਵਿੱਚ ਇਸ ਤਰੀਕੇ ਦਾ ਜਿਹੜਾ ਨਾਕਾ ਉਹ ਲੱਗਣਾ ਚਾਹੀਦਾ ਹੈ ਜਾਂ ਨਹੀਂ ਲੱਗਣਾ ਚਾਹੀਦਾ। ਵੀ ਮੈਂ ਸਿਰਫ ਪਟਨਾ ਸਾਹਿਬ ਦੀ ਗੱਲ ਨਹੀਂ ਕਰੂੰਗਾ, ਕਈ ਵਾਰੀ ਪੰਜਾਬ ਦੇ ਵਿੱਚ ਵੀ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਵੀ ਆਪਾਂ ਕਈ ਵਾਰ ਕਹਿੰਦੇ ਹਾਂ ਵੀ ਹਾਂ, ਪਟਨਾ ਦੇ ਲੋਕ ਇਸ ਚੀਜ਼ਾਂ ਨੂੰ ਸੇਵਨ ਜ਼ਿਆਦਾ ਕਰਦੇ ਆ, ਪਰ ਕੀ ਪੰਜਾਬ ਦੇ ਵਿੱਚ ਵੀ ਬਾਕੀ ਗੁਰਦੁਆਰਿਆਂ ਦੇ ਵਿੱਚ ਇਹੋ ਜਿਹਾ ਨਾਕਾ ਨਿਹੰਗ ਸਿੰਘਾਂ ਦਾ ਲੱਗਣਾ ਚਾਹੀਦਾ ਕਿ ਨਹੀਂ ਲੱਗਣਾ ਚਾਹੀਦਾ? ਤਾਂ ਲਗਾਤਾਰ ਕਮੈਂਟਾਂ ਦੇ ਵਿੱਚ ਦੱਸਦੇ ਰਹੋ, ਕਿਉਂਕਿ ਦਸ ਮਿੰਟਾਂ ਦੇ ਵਿੱਚ ਤੁਸੀਂ ਦੇਖ ਲਿਆ ਵੀ ਕਿੰਨੇ ਲੋਕਾਂ ਦੀ ਜੇਬਾਂ ਦੇ ਵਿੱਚੋਂ ਤੰਬਾਕੂ ਜਿਹੜਾ ਨਿਕਲਿਆ। ਤਾਂ ਉਹ ਵੀ ਸੰਗਤ ਰੂਪ ਹੈ, ਮੈਂ ਕਹਾਂਗਾ ਸੰਗਤ ਵੱਡੀ ਹੁੰਦੀ ਆ ਤਾਂ ਉਹ ਵੀ ਬੜੇ ਪਿਆਰ ਨਾਲ ਉਹ ਵਾਪਸ ਚਲੇ ਜਾਂਦੇ ਆ, ਉਹਨੂੰ ਸੁੱਟ ਕੇ ਉਹ ਦੁਬਾਰਾ ਜਿਹੜੇ ਨੇ ਉਹ ਵੀ ਵਾਪਸ ਆਉਂਦੇ ਆ। ਤਾਂ ਦੇਖ ਸਕਦੇ ਹੋ ਵੀ ਹੁਣ ਸੰਗਤ ਵੀ ਲਗਾਤਾਰ, ਸੰਗਤ ਦਾ ਵੀ ਹਜੂਮ ਦੇਖ ਸਕਦੇ ਹੋ ਜ਼ਰੂਰ। ਸੰਗਤ ਵੀ ਜਿਹੜੀ ਘੱਟ ਇੱਕ ਦੋ ਦਿਨਾਂ ਤੋਂ ਲੱਗ ਰਹੀ ਸੀ, ਕਿਉਂਕਿ ਫਲਾਈਟਾਂ ਬਹੁਤ ਮਿਸ ਹੋਈਆਂ, ਸਭ ਕੁਝ ਬਹੁਤ ਮਿਸ ਹੋਇਆ। ਤੇ ਬੜੇ ਪਿਆਰ ਨਾਲ ਪਹਿਲਾਂ ਪੁੱਛਦੇ ਨੇ ਵੀ ਤੁਹਾਡੇ ਕੋਲ ਕੁਝ ਹੈ ਤਾਂ ਨਹੀਂ। ਉਸ ਤੋਂ ਬਾਅਦ ਜੇ ਜ਼ਿਆਦਾ ਸ਼ੱਕ ਹੁੰਦਾ, ਜੇ ਤੇ ਲੱਗਦਾ ਵੀ ਹਾਂ ਇਸ ਕੋਲ ਹੋ ਸਕਦਾ, ਤਾਂ ਉਸ ਦੀ ਚੈਕਿੰਗ ਕੀਤੀ ਜਾਂਦੀ ਆ। ਤੇ ਪਹਿਲਾਂ ਸਿਰ ਢੱਕਣ ਨੂੰ ਆ ਦੇਖੋ, ਬੜੇ ਆਰਾਮ ਨਾਲ nihang singh, ਨਿਹੰਗ ਫੌਜਾਂ ਨੇ ਜਿਹੜਾ ਪੁੱਛਿਆ। एक मिनट में एक बात बताओ, ये कोई धक्का तो नहीं करते? आराम से पूछते हैं ना बड़े?
जी हाँ हाँ, कोई दिक्कत नहीं, कहीं कोई गड़बड़ी नहीं।
बड़े आराम से पूछते हैं आपको?
जी हाँ हाँ, सम्मान पूर्वक पूछते हैं, मधुर से पूछते हैं।
अच्छा है, ये चीज पूछनी चाहिए ना, ये सही है ना?
जी हाँ, जरूर।
ਆ ਦੇਖੋ ਵੀ ਸੰਗਤ ਵੀ ਇਹ ਗੱਲ ਕਹਿ ਰਹੀ ਆ ਵੀ ਹਾਂ, ਇਹ ਹੋਣਾ ਚਾਹੀਦਾ, ਇਹ ਚੀਜ਼ ਜਿਹੜੀ ਆ ਇਹ ਜ਼ਰੂਰੀ ਹੈ। ਤਾਂ ਲਾਈਵ ਦੇ ਵਿੱਚ, ਇਹ ਵੀਡੀਓ ਦੇ ਵਿੱਚ ਲਗਾਤਾਰ ਤੁਸੀਂ ਵੀ ਕਮੈਂਟਾਂ ਦੇ ਵਿੱਚ ਲਗਾਤਾਰ ਦੱਸਦੇ ਜਾਓ ਵੀ ਕੀ ਇਹ ਚੈਕਿੰਗ ਜਿਹੜੀ ਆ ਹੋਰ ਵੀ gurdwara sahib ਦੇ ਵਿੱਚ ਇਸ ਤਰੀਕੇ ਨਾਲ ਹੋਣੀ ਚਾਹੀਦੀ ਆ ਜਾਂ ਨਹੀਂ ਹੋਣੀ ਚਾਹੀਦੀ। ਤੇ ਐਸੇ ਦੇਖ ਸਕਦੇ ਹੋ ਵੀ ਇਹਨਾਂ ਕੋਲ ਪੁੱਛਿਆ ਜਾ ਰਿਹਾ, ਬੜੇ ਆਰਾਮ ਨਾਲ ਪੁੱਛਿਆ, ਕੋਈ ਐ ਨਹੀਂ ਵੀ ਹਾਂ ਹੈਗਾ ਸੀਗਾ, ਹੈ ਸੀ ਇਹਨਾਂ ਕੋਲ, ਪਰ ਇਹ ਵਾਪਸ ਜਾ ਰਹੇ ਆ, ਇਹ ਡਸਟਬਿਨ ਦੇ ਵਿੱਚ ਸੁੱਟਣ ਜਾ ਰਹੇ ਆ। ਮੈਂ ਸੰਗਤ ਦਾ ਵੀ ਕਹਾਂਗਾ ਵੀ ਹਾਂ, ਸੰਗਤ ਦਾ ਵੀ ਧੰਨਵਾਦ ਹੈ ਜਿਹੜੀ ਬੜੇ ਆਰਾਮ ਨਾਲ ਵਾਪਸ ਜਿਹੜੀ ਆ ਉਹ ਸੁੱਟਣ ਜਾਂਦੀ ਆ। ਪਰ ਬੜੀ ਮੈਂ ਤੁਸੀਂ ਵੀ ਦੇਖ ਸਕਦੇ ਹੋ ਵੀ ਨਿਹੰਗ ਸਿੰਘਾਂ ਦਾ ਇਹ ਨਾਕਾ ਜਿਹੜਾ ਉਹ ਲੱਗਿਆ ਹੋਇਆ ਅੱਜ, ਜਿਵੇਂ ਕਿ ਗੁਰਪੁਰਬ ਹੈ, ਅਤੇ ਇਹ ਲਗਾਤਾਰ ਇਸੇ ਤਰੀਕੇ ਨਾਲ ਜਿਹੜੀ ਡਿਊਟੀ ਆ ਉਹ ਆਪਣੀ ਪਿਛਲੇ ਸਾਲ ਤੋਂ ਨਿਭਾ ਰਹੇ ਨੇ। ਤਾਂ ਸੰਗਤ ਵੀ ਜਿਹੜੀ ਆ ਜ਼ਿਆਦਾ, ਤਾਂ ਉਸ ਦੇ ਵਿੱਚ ਹੀ ਇਹ ਡਿਊਟੀ ਆਪਣੀ ਨਿਭਾ ਰਹੇ ਆ। ਤੇ ਇਹ ਸਿਰਫ ਇਹ ਨਹੀਂ ਵੀ ਇਹ ਨਸ਼ੀਲਾ ਪਦਾਰਥ ਚੈੱਕ ਕਰਦੇ ਆ, ਦੇਖਦੇ ਆ ਵੀ ਹਾਂ ਸਿਰ ਤਰੀਕੇ ਨਾਲ ਢੱਕਿਆ, ਜੇ ਜਿਸ ਹਿਸਾਬ ਨਾਲ ਗੁਰਦੁਆਰੇ ਇੱਕ ਵਿਅਕਤੀ ਨੂੰ ਜਾਣਾ ਚਾਹੀਦਾ, ਸਿਰ ਢੱਕ ਕੇ, ਹੱਥ ਪੈਰ ਧੋ ਕੇ ਉਸ ਹਿਸਾਬ ਨਾਲ ਜਾਂਦੇ ਆ ਜਾਂ ਨਹੀਂ ਜਾਂਦੇ। ਤਾਂ ਇਹ ਦੇਖ ਸਕਦੇ ਹੋ, ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਕੁਝ ਹੈ ਕਿ ਨਹੀਂ, ਪਹਿਲਾਂ ਉਸਨੇ ਮਨਾ ਕਰ ਦਿੱਤਾ, ਪਰ ਉਸ ਕੋਲ ਜਦੋਂ ਚੈਕਿੰਗ ਕੀਤੀ ਗਈ ਤਾਂ ਕੁਝ ਨਿਕਲਿਆ ਤੇ ਤੰਬਾਕੂ ਨਿਕਲਿਆ, ਫਿਰ ਉਹ ਸੁੱਟਣ ਜਾ ਰਹੇ ਨੇ। ਮਤਲਬ ਪਹਿਲਾਂ ਪੁੱਛਣ ਦੇ ਬਾਵਜੂਦ ਵੀ, ਪਿਆਰ ਨਾਲ ਪੁੱਛਣ ਦੇ ਬਾਵਜੂਦ ਵੀ। ਬਾਈ ਜੀ, ਤਾਂ ਇਹਨਾਂ ਦੀ ਜੇਬ ਚੋਂ ਵੀ ਕੁਝ ਨਿਕਲਿਆ ਆ। ਬਾਈ ਜੀ, ਉਹਨਾਂ ਨੂੰ ਤੁਸੀਂ ਪੁੱਛਿਆ ਸੀ ਪਹਿਲਾਂ, ਕਹਿੰਦੇ ਨਹੀਂ, ਫਿਰ ਨਿਕਲ ਆਇਆ ਵਿੱਚੋਂ।
ਹਾਂਜੀ ਹਾਂਜੀ ਵਾਹਿਗੁਰੂ ਜੀ, ਆਪਾਂ ਦੇਖ ਕੇ ਦੱਸ ਦਿੰਦੇ ਵੀ ਆ ਬੰਦੇ ਕੋਲ ਆ ਚੀਜ਼ ਹੈਗੀ ਆ ਵਾਹਿਗੁਰੂ ਜੀ। ਹਾਂਜੀ।
ਮਤਲਬ ਲੋਕ ਇਹ ਤਾਂ ਨਾ ਵੀ ਕਰ ਦਿੰਦੇ, ਫਿਰ ਵੀ ਨਿਕਲ
ਹਾਂਜੀ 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 ਬਾਈ, ਕੋਈ ਚੁਣੌਤੀ ਖਾਣੀ ਤੋਂ ਨਹੀਂ ਨਿਕਾਲ ਦੀ ਬਸ।
ਤਾਂ ਇਹਨਾਂ ਨੇ ਤਾਂ ਕੱਢਤਾ, ਇਹਨਾਂ ਨੇ ਤਾਂ ਬੜੇ ਪਿਆਰ ਨਾਲ ਕੱਢਿਆ, ਪਰ ਉਹ ਦੂਸਰਾ ਬੰਦਾ ਸੀਗਾ ਜਿਹੜਾ ਕਹਿੰਦਾ ਸੀ ਵੀ ਨਹੀਂ ਹੈਗਾ, ਪਰ ਉਹਦੇ
ਵਿੱਚੋਂ ਆ ਜਾਂਦੇ ਇਦਾਂ ਦੇ, ਪਰ ਪਤਾ ਲੱਗ ਹੀ ਜਾਂਦਾ ਵਾਹਿਗੁਰੂ ਜੀ ਜਿਹਦੇ ਕੋਲ ਨਸ਼ਾ ਹੁੰਦਾ। ਹਾਂਜੀ ਹਾਂਜੀ, ਇੱਕ ਸਾਲ ਹੋ ਗਿਆ ਵਾਹਿਗੁਰੂ ਜੀ ਫਿਰ
ਗੱਲ ਹੈ, ਜੇਬ ਚੋਂ ਵੀ ਪਤਾ ਲੱਗ ਜਾਂਦਾ ਵੀ ਜੇਬ ਤੇ
ਡੱਬੀ ਜੀ ਦਿਖ ਜਾਂਦੀ ਨਾ ਵਾਹਿਗੁਰੂ ਜੀ, ਨਾਲੇ ਜਿੱਦਾਂ ਕਈਆਂ ਕੋਲ ਸਿਗਰਟ ਵੀ ਹੁੰਦੀ, ਸਿਗਰਟ ਵਾਲੀ ਡੱਬੀ ਵੀ ਹੁੰਦੀ, ਉਹ ਵੀ ਆਪਾਂ ਵੇਖ ਲਈਦੀ ਵੀ ਇਹਦੇ ਕੋਲ ਸਮਾਨ ਹੈਗਾ ਉਹ।
ਮਤਲਬ ਮਨਾ ਕਰਨ ਦੇ ਬਾਅਦ ਜੇ ਸ਼ੱਕ ਹੁੰਦਾ, ਫਿਰ ਚੈੱਕ ਕਰਦੇ ਹੋ?
ਫੇਰ ਚੈੱਕ ਕਰਦੇ ਹਾਂਜੀ ਆਪਾਂ ਵਾਹਿਗੁਰੂ ਜੀ। ਦੇਖੋ ਸੰਗਤ ਆ ਰਹੀ ਨਾ, ਆਪਾਂ ਕਿਸੇ ਦਾ ਉਦਾਂ ਨਹੀਂ ਕਿਸੇ ਨੂੰ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਾਂਗੇ। ਆਪਾਂ ਜਿੱਤੇ ਸ਼ੱਕ ਹੋਊਗਾ ਉਹਨੂੰ ਪੁੱਛਾਂਗੇ ਪਿਆਰ ਸਤਿਕਾਰ ਨਾਲ, ਜੇ ਕੱਢ ਦੂਗਾ ਠੀਕ ਹੈ, ਨਹੀਂ ਤੇ ਉਹਦੇ ਹੱਥ ਚ ਲਾ ਕੇ ਆਪਾਂ ਰੜਕ ਕੇ ਐਸੇ ਦੇਖ ਲੈਂਗੇ ਤਾਂ ਨਿਕਾਲਨੇ ਪੜੇਗੇ ਉਸਕੋ ਫਿਰ।
ਤਾਂ ਇਹ ਦੇਖ ਸਕਦੇ ਹੋ ਵੀ ਸਪੈਸ਼ਲੀ ਜਿਹੜੇ ਟੋਪੀ ਕਈ ਵਾਰੀ ਪਾਣ ਕੇ ਆਉਂਦੇ ਆ, ਉਹਨਾਂ ਨੂੰ ਵੀ ਰੋਕਿਆ ਜਾਂਦਾ, ਕਿਹਾ ਜਾਂਦਾ ਵੀ ਤੁਸੀਂ ਹਾਂ ਰੁਮਾਲ ਪਾ ਕੇ ਆਓ। ਸੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।